ਸੋ ਪੰਜਾਬੀਆਂ ਦਾ ਤਿਉਹਾਰ ਲੋਹੜੀ ਹੈ, ਪੂਰਾ ਹਰਸ਼ੋਉੱਲਾਸ ਦੇ ਨਾਲ ਮਨਾਇਆ ਜਾ ਰਿਹਾ। ਤਸਵੀਰਾਂ ਜਨਕਪੁਰੀ ਇਲਾਕੇ ਦੀਆਂ ਨੇ, ਇਸ ਦੁਕਾਨ ਤੇ ਦੇਖ ਸਕਦੇ ਹੋ। ਲੋਹੜੀ ਦੇ ਦੌਰਾਨ ਤਮਾਮ ਉਹ ਪ੍ਰੋਡਕਟਸ ਜਿਹੜੀਆਂ ਵਰਤੋਂ ਚ ਹੁੰਦੀਆਂ, ਖਾਣ ਪੀਣ ਦੀਆਂ ਆਈਟਮਾਂ ਨੇ, ਇੱਥੇ ਮੌਜੂਦ ਨੇ। ਉਸ ਤੋਂ ਇਲਾਵਾ ਹੋਰ ਵੀ ਕਾਫੀ ਕੁਝ ਤੁਹਾਨੂੰ ਦਿਖਾਵਾਂਗੇ, ਕਿਉਂਕਿ ਪੰਜਾਬੀ ਖਾਣ ਪੀਣ ਦੇ ਸ਼ੌਕੀਨ ਨੇ ਔਰ ਪੰਜਾਬੀਆਂ ਦਾ ਤਿਉਹਾਰ ਹੈ ਜਿਹੜਾ ਲੋਹੜੀ, ਪੂਰੇ ਪੰਜਾਬ ਦੇ ਵਿੱਚ ਬੜੇ ਹਰਸ਼ੋ ਉਲਾਸ ਦੇ ਨਾਲ ਮਨਾਇਆ ਜਾਂਦਾ ਹੈ। ਤਸਵੀਰਾਂ ਦੇਖ ਸਕਦੇ ਹੋ, ਸ਼ਾਮ ਨੂੰ ਜਦੋਂ ਲੋਹੜੀ ਜਲਾਈ ਜਾਂਦੀ ਹੈ ਤਾਂ ਉਸ ਦੇ ਲਈ ਬਾਲਣ ਹੈ ਜਿਹੜਾ ਉਹ ਵੀ ਇੱਥੇ ਪਿਆ ਵਾ। ਹੋਰ ਵੀ ਕਈ ਚੀਜ਼ਾਂ ਡਿਸਪਲੇ ਨੇ, ਰਿਓੜੀ ਹੈ, ਮੂੰਗਫਲੀ ਹੈ, ਗੱਚਕ ਹੈ, ਭੁੱਗਾ ਹੈ, ਹੋਰ ਵੀ ਕਈ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਲੋਹੜੀ ਦੇ ਤਿਉਹਾਰ ਦੇ ਦੌਰਾਨ ਵਰਤੋਂ ਚ ਆਉਂਦੀਆਂ ਨੇ। ਤਮਾਮ ਉਹ ਚੀਜ਼ਾਂ ਇੱਥੇ ਮੌਜੂਦ ਨੇ। ਅਸੀਂ ਮੌਜੂਦ ਹੈ ਜਨਕਪੁਰੀ ਦੇ ਪਵਨ ਕਰਿਆਨਾ ਸਟੋਰ ਤੇ। ਹਾਲਾਂਕਿ ਇਹਨਾਂ ਦੇ ਕੋਲ ਪਾਠ ਪੂਜਾ ਦੀ ਸਮੱਗਰੀ ਤੋਂ ਇਲਾਵਾ ਜਿੰਨੀਆਂ ਵੀ ਪੰਸਾਰੀ ਦੀਆਂ ਆਈਟਮਾਂ ਹੁੰਦੀਆਂ ਉਹ ਵੀ ਮੌਜੂਦ ਨੇ ਔਰ ਕਾਫੀ ਪੁਰਾਣੀ ਆਊਟਲੈਟ ਹੈ। ਤਸਵੀਰਾਂ ਬਾਜ਼ਾਰ ਦੀਆਂ ਵੀ ਦਿਖਾ ਦਿੰਦੇ ਆ। ਇੱਕ ਪਾਸੇ ਦੁਕਾਨ ਦੇ ਵਿੱਚ ਲੋਹੜੀ ਦੀਆਂ ਪ੍ਰੋਡਕਟਸ ਨੇ ਜਿਹੜੀਆਂ ਉਹ ਸੇਲ ਹੋ ਰਹੀਆਂ ਨੇ, ਕਿਉਂਕਿ ਸ਼ਾਮ ਨੂੰ ਜਦੋਂ ਸਾਰਿਆਂ ਨੇ ਲੋਹੜੀ ਮਨਾਉਣੀ ਆ ਤਾਂ ਬਾਲਣ ਲੋਹੜੀ ਬਾਲ ਕੇ ਮਨਾਈ ਜਾਂਦੀ ਆ। ਜਿਨ੍ਹਾਂ ਦੇ ਘਰ ਕੋਈ ਨਵਾਂ ਸ਼ਾਦੀ ਵਿਆਹ ਹੋਇਆ ਉਹਨਾਂ ਦੇ ਘਰ ਭੰਗੜਾ ਡੀਜੇ ਦੀ ਥਾਪ ਤੇ ਭੰਗੜਾ ਵੀ ਪਾਇਆ ਜਾਂਦਾ ਵਾ। ਉਸ ਤੋਂ ਇਲਾਵਾ ਦਿਨ ਦੇ ਵਿੱਚ ਬੱਚੇ ਪਤੰਗ ਉਡਾ ਕੇ ਲੋਹੜੀ ਮਨਾਉਂਦੇ ਨੇ, ਡੀਜੇ ਲਗਾ ਕੇ ਸੈਲੀਬ੍ਰੇਟ ਕਰਦੇ ਨੇ। ਹਾਲਾਂਕਿ ਲੋਹੜੀ ਪੰਜਾਬੀਆਂ ਦਾ ਤਿਉਹਾਰ ਮੰਨਿਆ ਜਾਂਦਾ ਔਰ ਪੰਜਾਬੀ ਨੇ ਜਿਹੜੇ ਖਾਣ ਪੀਣ ਦੇ ਸ਼ੌਕੀਨ ਹੁੰਦੇ ਨੇ ਔਰ ਖਾਣ ਪੀਣ ਦੀਆਂ ਤਮਾਮ ਆਈਟਮਸ ਇੱਥੇ ਮੌਜੂਦ ਨੇ। ਜਿਹੜੇ ਮਾਲਕ ਨੇ ਉਹਨਾਂ ਕੋਲ ਵੀ ਚੱਲਾਂਗੇ ਔਰ ਤੁਹਾਨੂੰ ਬਾਜ਼ਾਰ ਦੇ ਹੋਰ ਵੀ ਹਾਲਾਤ ਦਿਖਾਵਾਂਗੇ। ਕਿੱਦਾਂ ਦਾ ਜਿਹੜਾ ਰਸ਼ ਹੁੰਦਾ ਵਾ ਜਦੋਂ ਲੋਹੜੀ ਦਾ ਤਿਉਹਾਰ ਹੁੰਦਾ ਵਾ, ਕਿਉਂਕਿ ਤੁਹਾਡੇ ਕੋਲ ਕਾਫੀ ਆਈਟਮਾਂ ਵਾ, ਗੁੜ ਹੈ, ਰੇਵੜੀ ਹੈ, ਗੱਚਕ ਹੈ, ਕਿੱਦਾਂ ਦਾ ਮਾਹੌਲ ਹੁੰਦਾ ਵਾ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਹੈਪੀ ਲੋਹੜੀ ਜੀ, ਸਾਰੇ ਭਰਾਵਾਂ ਨੂੰ। ਇਹ ਬਹੁਤ ਵਧੀਆ ਤਿਉਹਾਰ ਹੈ, ਖੁਸ਼ੀਆਂ ਦਾ ਤਿਉਹਾਰ ਹੈ, ਸਾਰੇ ਰਲ ਮਿਲ ਕੇ ਮਨਾਉਂਦੇ ਨੇ। ਗੁੜ ਵਗੈਰਾ, ਪੋਹਾ, ਸਭ ਆਈਟਮਾਂ ਹੁੰਦੀਆਂ ਨੇ ਸਾਡੇ ਕੋਲ, ਕਾਫੀ ਖੁਸ਼ੀ ਨਾਲ ਮਨਾਉਂਦੇ ਨੇ।
ਤੁਸੀਂ ਗੁੜ ਤਾਂ ਮੈਨੂੰ ਸਮਝ ਆਇਆ, ਪੋਹਾ ਤਾਂ ਪੰਜਾਬੀ ਆਈਟਮ ਹੀ ਨਹੀਂ ਹੈਗੀ।
ਨਹੀਂ, ਪੋਹਾ ਐਕਚੁਅਲੀ ਨਾ ਅਗਨੀ ਭੇਟ ਕਰਦੇ ਨੇ।
ਅੱਛਾ। ਅਸੀਂ ਕਈ ਨਾ ਪ੍ਰਵਾਸੀਆਂ ਨੂੰ ਵੀ ਪੁੱਛਦੇ ਰਹਿੰਦੇ ਹਾਂ ਵੀ ਉਹ ਕਹਿੰਦੇ ਸਾਨੂੰ ਲੋਹੜੀ ਦੇ ਬਾਰੇ ਪਤਾ ਹੀ ਨਹੀਂ ਹੈ, ਪਰ ਪੰਜਾਬ ਦਾ ਤਿਉਹਾਰ ਮੰਨਿਆ ਜਾਂਦਾ। ਤੇ ਇਸ ਵਾਰ ਕਿੱਦਾਂ ਦਾ ਰਿਸਪੌਂਸ ਰਿਹਾ ਵਾ? ਕਿਉਂਕਿ ਕੁਝ ਦੁਕਾਨਦਾਰ ਕਹਿੰਦੇ ਆ ਕਿ ਤਿਉਹਾਰ ਟਾਈਮ ਟੂ ਟਾਈਮ ਹੀ ਰਹਿ ਗਏ ਨੇ, ਉਸ ਤੋਂ ਪਹਿਲਾਂ ਗਾਹਕ ਨਹੀਂ ਆਉਂਦਾ ਹੈਗਾ, ਤਿਉਹਾਰ ਦੇ ਮੌਕੇ ਤੇ ਹੀ ਗਾਹਕ ਆਉਂਦਾ ਵਾ। ਤੁਹਾਡੇ ਕੋਲ ਕਿਵੇਂ ਰਿਹਾ ਇਸ ਵਾਰ ਤਿਉਹਾਰ?
ਕੰਮ ਸਾਡਾ ਤਾਂ ਦੇਖੋ ਜੀ ਮਾਤਾ ਰਾਣੀ ਦੀ ਕਿਰਪਾ ਨਾਲ ਵਧੀਆ ਹੈਗਾ। ਅਸੀਂ ਸਿੰਸ ਨਾਈਨਟੀਨ ਸੈਵਨਟੀ ਫਾਈਵ ਦੇ ਬੈਠੇ ਹਾਂ, ਬਹੁਤ ਪੁਰਾਣੇ ਬੈਠੇ ਹਾਂ ਤੇ ਕੰਮ ਠੀਕ ਹੈਗਾ। ਔਰ ਉਹ ਮਤਲਬ ਉਹ ਰਿਸਪੌਂਸ ਨਹੀਂ ਹੈਗਾ ਮਾਰਕੀਟ 'ਚ, ਮਗਰ ਫਿਰ ਵੀ ਸਾਡਾ ਜਿਹੜੇ ਪ੍ਰਵਾਸੀ ਨੇ ਉਹ ਸਾਡੇ ਕੋਲ ਛੋਟੇ ਜ਼ਿਆਦਾ ਲੱਗੇ ਹੋਏ ਨੇ।
ਔਰ ਬਹੁਤ ਵਧੀਆ ਇਹਨਾਂ ਦੇ ਕੋਲੇ ਜਿਹੜੀਆਂ ਪ੍ਰੋਡਕਟਸ ਨੇ ਅਵੇਲੇਬਲ ਨੇ।
ਪਾਠ ਪੂਜਾ ਦੀ ਸਮੱਗਰੀ ਵੀ ਇੱਥੇ ਮਿਲਦੀ ਹੈ, ਪੰਸਾਰੀ ਦੀਆਂ ਸਮਾਨ ਵੀ ਜਿਹੜਾ ਪੰਸਾਰੀ ਦੀਆਂ ਆਈਟਮਾਂ ਉਹ ਵੀ ਇਹਨਾਂ ਦੇ ਕੋਲੇ ਅਵੇਲੇਬਲ ਨੇ। ਔਰ ਇਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਬਹੁਤ ਅੱਛਾ ਜਿਹੜਾ ਰਿਸਪੌਂਸ ਹੈ ਕਾਰੋਬਾਰ ਦਾ ਇਹਨਾਂ ਦੇ ਕੋਲ ਜਿਹੜਾ ਮਿਲਦਾ ਵਾ, ਕਿਉਂਕਿ ਇੱਥੇ ਕਾਫੀ ਲੋਕ ਨੇ ਜਿਹੜੇ ਆ ਕੇ ਆਪਣਾ ਤਿਉਹਾਰ ਹੈ ਜਿਹੜਾ ਜਦੋਂ ਸੈਲੀਬ੍ਰੇਟ ਕਰਨਾ ਹੁੰਦਾ ਤਾਂ ਇਹਨਾਂ ਦੇ ਕੋਲ ਪਹੁੰਚਦੇ ਨੇ। ਸੋ ਰੇਵੜੀ ਹੈ, ਗੱਚਕ ਹੈ, ਪੋਹਾ ਹੈ, ਗੁੜ ਹੈ। ਤੁਹਾਡੀ ਪਾਠ ਪੂਜਾ ਦੀ ਦੁਕਾਨ ਹੈ, ਤਿਲ ਦਾ ਕੀ ਮਹੱਤਵ ਹੋ ਜਾਂਦਾ ਵਾ?
ਤਿਲ ਸਾਰੇ ਅਗਨੀ ਭੇਟ ਕਰਦੇ ਨੇ ਸਾਡੇ ਕੋਲ। ਆਹ ਦੇਖੋ ਤਿਲ ਦੇਖੋ ਜੀ, ਹਰ ਪ੍ਰਕਾਰ ਦੇ ਤਿਲ ਹੁੰਦੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਸ਼ੱਕਰ ਲੈ ਲਓ। ਉਸ ਤੋਂ ਬਾਅਦ ਸਾਡੇ ਕੋਲ ਗੱਚਕ ਹੁੰਦੀ ਹੈ ਲਾਇਲਪੁਰ ਦੀ, ਮਾਡਲ ਟਾਊਨ ਵਾਲਿਆਂ ਦੀ, ਠੀਕ ਹੈ ਜੀ। ਤਿੰਨ ਤਰ੍ਹਾਂ ਦੇ ਗੁੜ ਨੇ ਸਾਡੇ ਕੋਲ, ਪੋਹਾ ਵਾ, ਮੂੰਗਫਲੀ, ਰੇਵੜੀ, ਹਰਿਆਣੇ ਵਗੈਰਾ ਦੀ ਰੇਵੜੀ ਸਾਡੀ ਮਸ਼ਹੂਰ ਆ, ਉਹ ਸੇਲ ਕਰੀਦੀ ਹੈ ਬਹੁਤ ਅਸੀਂ। ਮਤਲਬ A to Z item ਮਿਲੇਗੀ ਤੁਹਾਨੂੰ ਕੰਪਲੀਟ, ਮਤਲਬ ਜੋ ਵੀ ਤੁਹਾਨੂੰ ਚਾਹੀਦਾ ਵਾ, ਪਾਥੀ ਵੀ ਮਿਲੇਗੀ, ਲੱਕੜ ਵੀ ਮਿਲੇਗੀ, ਜੋ ਇੱਕ ਕੰਪਲੀਟ ਫੈਮਿਲੀ ਨੂੰ ਚਾਹੀਦਾ ਸ਼ਾਮ ਨੂੰ, ਸਾਰਾ ਕੁਝ ਅਵੇਲੇਬਲ ਹੈ ਸਾਡੇ ਕੋਲ।
ਸੋ ਲੋਹੜੀ ਦਾ ਤਿਉਹਾਰ ਹੈ ਜਿਹੜਾ, ਜਿਹੜੇ ਪੰਜਾਬ 'ਚ ਰਹਿੰਦੇ ਨੇ ਉਹਨਾਂ ਨੂੰ ਤਾਂ ਪਤਾ ਹੀ ਹੈ, ਜਾਂ ਪੰਜਾਬ ਦੇ ਵਿੱਚ ਜੇ ਬਾਹਰੋਂ ਕੋਈ ਆ ਕੇ ਵਿਜ਼ਿਟ ਕਰਦਾ ਵਾ ਲੋਹੜੀ ਦੇ ਦੌਰਾਨ ਤਾਂ ਉਹ ਵੀ ਹੈ ਜਿਹੜਾ ਹੈਰਾਨ ਹੁੰਦਾ ਕਿ ਪੰਜਾਬੀ ਖਾਣ ਪੀਣ ਦੇ ਸ਼ੌਕੀਨ ਮੰਨੇ ਜਾਂਦੇ ਸੀ, ਪਰ ਲੋਹੜੀ ਨੂੰ ਪਤਾ ਚੱਲਦਾ ਕਿ ਪੰਜਾਬੀ ਨੇ ਜਿਹੜੇ ਭੰਗੜਾ ਪਾ ਕੇ ਇਸ ਤਿਉਹਾਰ ਨੂੰ ਮਨਾਉਂਦੇ ਨੇ। ਜਿਸ ਤਰ੍ਹਾਂ ਅਰੋੜਾ ਸਾਹਿਬ ਨੇ ਦੱਸਿਆ, ਗੁੜ ਹੈ, ਗੱਚਕ ਹੈ, ਰੇਵੜੀ ਹੈ, ਹੋਰ ਵੀ ਕਈ ਤਰ੍ਹਾਂ ਦੀਆਂ ਤਿਲਾਂ ਦੀਆਂ ਪ੍ਰੋਡਕਟਸ ਨੇ ਜਿਹੜੀਆਂ ਇੱਥੇ ਅਵੇਲੇਬਲ ਨੇ, ਔਰ ਸ਼ਾਮ ਨੂੰ ਅਗਨੀ ਭੇਟ ਕਰਕੇ ਤਿਲਾਂ ਨੂੰ ਲੋਹੜੀ ਹੈ ਜਿਹੜੀ ਸੈਲੀਬ੍ਰੇਟ ਕੀਤੀ ਜਾਂਦੀ ਹੈ।